ਤੇ ਜ਼ਹਿਰੀਲੀ ਸ਼ਰਾਬ ਪੀਣ ਵਾਲਿਆਂ ਦੀ ਸੂਚੀ ਲਗਾਤਾਰ ਵੱਧਦੀ ਜਾ ਰਹੀ ਹੈ। ਗੁਜਰਾ, ਉਪਲੀ, ਟੰਡੋਲੀ ਦੇ ਵਿੱਚ 11 ਲੋਕਾਂ ਦੀ ਮੌਤ ਤੋਂ ਬਾਅਦ 22 ਮਾਰਚ ਨੂੰ ਸੁਨਾਮ ਦੇ ਵਿੱਚ 5 ਲੋਕਾਂ ਦੀ ਮੌਤ ਹੋ ਗਈ ਅਤੇ ਅੱਜ 4 ਲੋਕਾਂ ਦੀ ਮੌਤ ਹੋ ਗਈ, ਯਾਨੀ ਕਿ ਅੱਜ ਸੁਨਾਮ ਦੇ ਵਿੱਚ ਕੁੱਲ ਮਰਨ ਵਾਲਿਆਂ ਦੀ ਗਿਣਤੀ 9 ਅਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ 20 ਹੋ ਗਈ ਹੈ। ਦੱਸਦੇ ਕਿ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੇ ਤਬਾਹੀ ਮਚਾ ਕੇ ਰੱਖੀ ਹੈ। ਮੌਤਾਂ ਦਾ ਅੰਕੜਾ ਲਗਾਤਾਰ ਵੱਧ ਰਿਹਾ ਹੈ। 17 ਲੋਕਾਂ ਦਾ ਇਲਾਜ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ ਤੇ ਸੰਗਰੂਰ ਦੇ 10 ਪਿੰਡ ਇਸ ਦੇ ਚਪੇਟ ਦੇ ਵਿੱਚ ਆ ਚੁੱਕੇ ਨੇ। ਇਸ ਦੇ ਨਾਲ ਹੀ ਦੱਸਦੇ ਕਿ ਸੰਗਰੂਰ ਦੇ ਨਾਲ ਨਾਲ ਹੁਣ ਸੁਨਾਮ ਵੀ ਇਸ ਦੀ ਚਪੇਟ ਦੇ ਵਿੱਚ ਆ ਰਿਹਾ ਹੈ।
ਦੇਖੋ ਜੀ, ਬੁੱਧਵਾਰ ਤੋਂ ਲਗਾਤਾਰ ਸਾਡੇ ਕੋਲ ਜੋ ਮਰੀਜ਼ ਆ ਰਹੇ ਨੇ, ਉਹਨਾਂ ਦੀ ਗਿਣਤੀ ਹੈ ਜਿਹੜੀ 40 ਤੱਕ ਪਹੁੰਚ ਚੁੱਕੀ ਹੈ ਜੀ। 40 ਮਰੀਜ਼ਾਂ ਦੇ ਵਿੱਚੋਂ ਜੋ 20 ਮਰੀਜ਼ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈ ਜੀ, ਜੋ ਕਿ ਸਾਡੇ ਰਿਕਾਰਡ ਦਾ ਹੈਗਾ, ਰਿਕਾਰਡ ਦੇ ਵਿੱਚ ਦਰਜ ਹੈ। ਜਿਹੜੇ ਬਾਕੀ ਪੇਸ਼ੈਂਟ ਸੀਗੇ, ਉਹਨਾਂ ਦੇ ਵਿੱਚੋਂ ਅਸੀਂ 11 ਮਰੀਜ਼ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਚੁੱਕੇ ਹਾਂ, ਜਿਨ੍ਹਾਂ ਦੀ ਜਿਹੜੀ ਹਾਲਤ ਹੈ ਜੀ ਸਟੇਬਲ ਹੈ ਜੀ, ਤੇ 6 ਮਰੀਜ਼ ਨੇ ਜਿਹੜੇ ਉਹ ਜ਼ਿਲ੍ਹਾ ਹਸਪਤਾਲ ਸੰਗਰੂਰ ਵਿੱਚ ਦਾਖਲ ਹਨ। ਬਾਕੀ 3 ਬੱਚੇ ਜਿਹੜੇ ਮਰੀਜ਼ ਨੇਗੇ, ਉਹ ਬਿਨਾਂ ਇਲਾਜ ਕਰਾਏ, ਡਾਕਟਰ ਦੀ ਸਲਾਹ ਤੋਂ ਬਿਨਾਂ ਹਸਪਤਾਲ ਛੱਡ ਕੇ ਚਲੇ ਗਏ ਨੇਗੇ, ਜਿਨ੍ਹਾਂ ਦੀ ਭਾਲ ਜਾਰੀ ਹੈ।
ਟੋਟਲ ਗਿਣਤੀ ਮਰੀਜ਼ਾਂ ਦੀ ਕਿੰਨੀ ਹੋਈ ਹੈ ਜਿਹੜੇ ਮਰ ਚੁੱਕੇ ਨੇ?
ਟੋਟਲ ਗਿਣਤੀ ਹੈ ਜੀ ਉਹ 20 ਤੱਕ ਪਹੁੰਚ ਚੁੱਕੀ ਹੈ ਜੀ।
INDIA NEWS PUNJAB ਤੇ ਤੁਹਾਡੇ ਸਭ ਦਾ ਸਵਾਗਤ ਹੈ। ਮੈਂ ਰਵਿੰਦਰ ਜੌਲੀ ਸੰਗਰੂਰ ਤੋਂ ਗੱਲ ਕਰਨ ਜਾ ਰਿਹਾ ਜ਼ਹਿਰੀਲੀ ਸ਼ਰਾਬ ਦੀ, ਜਿਸ ਦੀ ਲਪੇਟ ਦੇ ਵਿੱਚ ਅੱਜ ਤੋਂ 3 ਦਿਨ ਪਹਿਲਾਂ 4 ਬੰਦੇ ਜਿਹੜੇ ਨੇ ਉਹ ਇਸ ਦੀ ਲਪੇਟ ਦੇ ਵਿੱਚ ਆ ਗਏ ਸੀ। ਪਰ ਹੁਣ ਤਾਜ਼ਾ ਸਥਿਤੀ ਇਹ ਹੈ ਕਿ ਹੁਣ ਤੱਕ ਜਿਹੜੇ 16 ਵਿਅਕਤੀ ਨੇ ਉਹ ਇਸ ਦੀ ਲਪੇਟ ਦੇ ਵਿੱਚ ਆ ਚੁੱਕੇ ਹਨ ਤੇ 17 ਜਿਹੜੇ ਵਿਅਕਤੀ ਨੇ ਉਹ ਜੇਰੇ ਇਲਾਜ ਨੇ। ਤੇ ਇਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਇੱਕ 4 ਮੈਂਬਰੀ ਕਮੇਟੀ ਦਾ ਗਠਨ ਹੈ ਜਿਹੜਾ ਉਹ ਕੀਤਾ ਗਿਆ, ਜੋ ਕਿ ਇਹ ਦੇਖੇਗੀ ਕਿ ਅਸਲ ਵਿੱਚ ਇਹ ਮੁੱਦਾ ਕੀ ਹੈ, ਕਿਸ ਕਰਕੇ ਜਿਹੜਾ ਇਹ ਮੌਤਾਂ ਨੇ ਉਹ ਹੋ ਰਹੀਆਂ ਹਨ। ਤੇ ਹੁਣ ਤੱਕ ਜਿਹੜੇ ਨੇ 17 ਵਿਅਕਤੀ ਨੇ ਜਿਹੜੇ ਉਹ ਜੇਰੇ ਇਲਾਜ ਨੇ ਸੰਗਰੂਰ ਅਤੇ ਆਪਣੇ ਪਟਿਆਲੇ ਦੇ ਵਿੱਚ। ਤੇ ਇਹ ਵੀ ਦੇਖਿਆ ਗਿਆ ਹੈ ਕਿ ਇਸ ਦੇ ਨਾਲ ਸੁਨਾਮ ਤੇ ਸੁਨਾਮ ਦੇ ਨਾਲ 10 ਪਿੰਡ ਨੇ ਜਿਹੜੇ ਉਹ ਇਸ ਦੀ ਲਪੇਟ ਦੇ ਵਿੱਚ ਆ ਚੁੱਕੇ ਨੇ। ਹੁਣ ਜਿਹੜੀ 4 ਮੈਂਬਰੀ ਕਮੇਟੀ ਹੈ ਜਿਹੜੀ ਉਹ ਬਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਉਹ ਇਹ ਤੈਅ ਕਰੇਗੀ ਕਿ ਇਸ ਦਾ ਜਿਹੜਾ ਕਿੱਥੋਂ ਸ਼ਰਾਬ ਆਈ ਹੈ, ਕੀ ਹੋਇਆ, ਕਿਸ ਦੇ ਨਾਲ ਕੀ ਇਸ 'ਚ ਕੈਮੀਕਲ ਸੀ ਜਾਂ ਇਸ ਦੇ ਵਿੱਚ ਕੁਛ ਹੋਰ ਚੀਜ਼ ਸੀ ਜਿਸ ਦੇ ਨਾਲ ਇਹ ਤੇ ਕਿੱਥੋਂ ਤਿਆਰ ਹੋਈ ਹੈ, ਇਹ ਕੀ ਗੱਲਬਾਤ ਹੈ, ਕਿੱਥੋਂ ਖਰੀਦੀ ਗਈ ਹੈ। ਬਾਕੀ ਹੁਣ ਕਮੇਟੀ ਹੀ ਦੱਸੇਗੀ। ਸੰਗਰੂਰ ਤੋਂ ਕੈਮਰਾਮੈਨ ਧਰਮਵੀਰ ਦੇ ਨਾਲ ਰਵਿੰਦਰ ਜੌਲੀ ਦੀ ਰਿਪੋਰਟ।